ਸਵਾਗਤ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ। Sache Marg YouTube channel ਤੇ ਲੈ ਕੇ ਆਏ ਨਵੀਂ ਵੀਡੀਓ, ਜਿਹਦੇ ਵਿੱਚ ਭਾਈ ਸਾਹਿਬ ਭਾਈ ਜੁਝਾਰ ਸਿੰਘ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਅੱਜ ਸ਼ਬਦ ਪੜ੍ਹਨ ਲੱਗੇ ਹਾਂ। ਬਹੁਤ ਹੀ ਪਿਆਰਾ ਸ਼ਬਦ ਹੈ, ਬਹੁਤ ਪਿਆਰੀ ਟਿਊਨ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ, ਸ਼ਬਦ ਸ਼ੁਰੂ ਕਰਨ ਤੋਂ ਪਹਿਲੇ ਛੋਟੀ ਜਿਹੀ ਬੇਨਤੀ ਹੱਥ ਜੋੜ ਕੇ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਭ ਤੋਂ ਪਹਿਲੇ ਤਬਲਾ ਪਲੇ ਕਰਕੇ ਵਿਖਾਵਾਂਗਾ, ਨਾਲ ਸ਼ਬਦ ਬੋਲ ਕੇ ਦੱਸਾਂਗਾ ਕਿਵੇਂ ਟਿਊਨ ਆ ਤੇ ਕਿਹੜੇ ਬਟਨਾਂ ਤੋਂ ਆਪਾਂ, ਕਿਹੜੀਆਂ ਸੁਰਾਂ ਤੋਂ ਆਪਾਂ ਇਹ ਸ਼ਬਦ ਬੋਲਣਾ। ਤੇ ਉਸ ਤੋਂ ਬਾਅਦ ਤੁਹਾਨੂੰ ਲਾਸਟ 'ਤੇ ਮੈਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗਾ ਕਿਵੇਂ ਇਹ ਵਾਲੀ ਜਿਹੜੀ ਟਿਊਨ ਆ ਤੁਸੀਂ ਵੀ ਆਸਾਨੀ ਦੇ ਨਾਲ ਘੱਟ ਸਮੇਂ ਦੇ ਵਿੱਚ ਹਾਰਮੋਨੀਅਮ 'ਤੇ ਪਲੇ ਕਰ ਸਕਦੇ ਜੇ। ਸ਼ਬਦ ਵਾ ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲੱਗੇ ਨਾ ਦੁੱਖਾ। ਨਾਲ ਦੇ ਨਾਲ ਕੋਈ ਵੀ ਇਹਦੇ ਵਿੱਚ ਆਪਾਂ ਇੱਕ ਅੰਤਰਾ ਜਿਹੜਾ ਉਹ ਤੁਹਾਨੂੰ ਦੱਸਾਂਗੇ ਤਾਂ ਕਿ ਵੀਡੀਓ ਵੀ ਜ਼ਿਆਦਾ ਲੰਬੀ ਨਾ ਹੋਵੇ ਤੇ ਤੁਹਾਨੂੰ ਈਜ਼ੀਲੀ ਪਤਾ ਲੱਗ ਵੀ ਜਾਵੇ। ਨਾਲ ਤਬਲਾ ਪਲੇ ਕਰ ਲੈਂਦੇ ਹਾਂ ਤੇ ਸ਼ਬਦ ਪਲੇ ਕਰਦੇ ਇੱਕ ਵਾਰੀ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲਗੇ ਨਾ ਦੁਖਾ, ਤੂੰ ਮਨ ਵਸਿਆ ਲਗੇ ਨਾ ਦੁਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਸਾਚੇ ਸਾਹਿਬ ਅਲਖ ਅਪੇਵ, ਨਾਨਕ ਲਾਇਆ ਲਾਗਾ ਸੇਵ, ਤੂੰ ਮਨ ਵਸਿਆ ਲਗੇ ਨਾ ਦੁਖਾ, ਤੂੰ ਮਨ ਵਸਿਆ ਲਗੇ ਨਾ ਦੁਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤਾਂ ਕੈਸੀ ਭੂਖਾ, ਤਾਂ ਕੈਸੀ ਭੂਖਾ। ਵਾਹਿਗੁਰੂ। ਸੋ ਇਹ ਸੀ ਇੱਕ ਬੇਸਿਕ ਆਈਡੀਆ ਲਿਆ ਵਾ ਵੀ ਇਹ ਸ਼ਬਦ ਕਿਵੇਂ ਕਿਹੜੀਆਂ ਸੁਰਾਂ ਤੋਂ ਆਪਾਂ ਬੋਲ ਸਕਦੇ, ਗਾ ਸਕਦੇ ਹਾਂ। ਅਤੇ ਉਮੀਦ ਕਰਦਾ ਤੁਹਾਨੂੰ ਟਿਊਨ ਕਾਫੀ ਪਸੰਦ ਆਈ ਹੋਊ। ਕਮੈਂਟ ਕਰਕੇ ਇੱਕ ਵਾਰੀ ਦੱਸ ਦਿਓ ਕਿੱਦਾਂ ਲੱਗੀ ਟਿਊਨ। ਹੁਣ ਤੁਹਾਨੂੰ ਮੈਂ ਦੱਸਦਾ ਵਾਂ ਵੀ ਆਪਾਂ ਸਥਾਈ ਤੋਂ ਸ਼ੁਰੂ ਕਰਦੇ ਹਾਂ ਅਤੇ ਸਥਾਈ ਕਿਵੇਂ ਵੇਖਿਓ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖ। ਬਹੁਤ ਸੌਖੀ ਟਿਊਨ ਆ, ਬਹੁਤੇ ਪਜ਼ਲ ਹੋਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਇੱਕ ਦੋ ਵਾਰੀ ਵੇਖੋ, ਪ੍ਰੈਕਟਿਸ ਕਰੋ, ਓਕੇ ਹੋ ਜਾਣਾ। ਫਿਰ ਇੱਕ ਵਾਰੀ ਵੇਖੋ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਅੱਗੇ ਵੇਖਿਓ। ਤੂੰ ਮਨ ਵਸਿਆ ਲਗੇ ਨਾ ਦੁਖਾ, ਤੂੰ ਮਨ ਵਸਿਆ ਲਗੇ ਨਾ ਦੁਖਾ। ਫਿਰ ਇੱਕ ਵਾਰੀ ਵੇਖਿਓ, ਮਾੜਾ ਜਿਹਾ ਗਲਤ ਹੋ ਗਿਆ ਸੀ, ਫਿਰ ਮਾਫੀ ਚਾਹੁੰਦਾ ਉਹਦੇ ਵਾਸਤੇ। ਫਿਰ ਇੱਕ ਵਾਰੀ ਵੇਖਿਓ, ਸਹੀ ਕਰਕੇ ਦੱਸਣ ਲੱਗਾ। ਤੂੰ ਮਨ ਵਸਿਆ ਲਗੇ ਨਾ ਦੁਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖ। ਇਹ ਜਦੋਂ ਤੁਸੀਂ ਰਿਹਰਸਲ ਕਰ ਲਓਗੇ ਨਾ, ਇੱਕ ਦੋ ਵਾਰੀ ਪ੍ਰੈਕਟਿਸ ਹੋ ਜਾਊਗੀ, ਉਸ ਤੋਂ ਬਾਅਦ ਤੁਹਾਡਾ ਰਿਆਜ਼ ਹੋ ਗਿਆ ਅਤੇ ਆਟੋਮੈਟਿਕ ਤੁਹਾਡਾ ਫਲੂਐਂਟ, ਮਤਲਬ ਵੀ ਵਧੀਆ ਤਰੀਕੇ ਨਾਲ ਬੋਲਿਆ ਜਾਣਾ ਤੁਹਾਡੇ ਕੋਲ। ਹਜੇ ਤੁਹਾਨੂੰ ਸਟਾਰਟਿੰਗ ਵਿੱਚ ਥੋੜ੍ਹਾ ਲੱਗਣਾ ਵੀ ਜਿੱਦਾਂ ਰਿਆਜ਼ ਟਾਈਪ, ਪ੍ਰੈਕਟਿਸ ਟਾਈਪ ਦੇ ਆ, ਪਰ ਜਦੋਂ ਤੁਸੀਂ ਬੋਲੋਗੇ ਉਦੋਂ ਬਿਲਕੁਲ ਐਵੇਂ ਫਲੋ ਵਿੱਚ ਤੁਸੀਂ ਸ਼ਬਦ ਬੋਲਿਆ ਜਾਣਾ ਤੁਹਾਡੇ ਕੋਲ। ਹੁਣ ਵੇਖਿਓ, ਆਪਾਂ ਅੰਤਰਾ ਦੱਸਣ ਲੱਗੇ, ਵੇਖਿਓ। ਸਾਚੇ ਸਾ, ਮੈਂ ਲਾਸਟ ਤੋਂ ਲਾਸਟ ਵਾਲੀਆਂ ਤੁਕਾਂ ਦੋ ਸਿਲੈਕਟ ਕੀਤੀਆਂ, ਉੱਥੋਂ ਬੋਲਣ ਦਿਆਂ। ਸਾਚੇ ਸਾਹਿਬ, ਇਹ ਇੱਥੋਂ ਹੀ ਹੈ ਬਸ। ਸਾਚੇ ਸਾਹਿਬ ਅਲਖ ਅਪ, ਸਾਚੇ ਸਾਹਿਬ ਅਲਖ ਅਪੇਵ, ਨਾਨਕ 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 ਲਾਇਆ ਲਾਗਾ ਸੇਵ। ਥੋੜ੍ਹਾ ਜਿਹਾ ਕੰਪਲੀਕੇਟਡ ਲੱਗਣਾ, ਪਰ ਹੈ ਬਹੁਤ ਵਧੀਆ। ਮੇਰੇ ਕੋਲ ਨਹੀਂ ਹੈ ਬੋਲਿਆ ਗਿਆ ਚੰਗੀ ਤਰ੍ਹਾਂ। ਫਿਰ ਵੇਖਿਆ ਕਿ ਪ੍ਰੈਕਟਿਸ ਕਰ ਤੁਹਾਡੇ ਸਾਰਿਆਂ ਨਾਲ ਸਾਂਝੀ। ਸਾਚੇ ਸਾਹਿਬ ਅਲਖ ਅਪੇਵ, ਨਾਨਕ ਨਾਨਕ ਲਾਇਆ ਲਾਗਾ ਸੇਵ।
ਫਿਰ ਵਾਪਸ ਆ ਜਾਣਾ, ਤੂੰ ਮਨ ਵਸਿਆ, ਤੂੰ ਮਨ ਵਸਿਆ ਲਗੇ ਨਾ ਦੁਖਾ। ਅੱਗੇ ਸੇਮ ਉੱਦਾਂ ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਇਹ ਸੀ ਇਸ ਸ਼ਬਦ ਵਿੱਚ ਜਿੱਦਾਂ ਦਾ ਆਪਾਂ ਬੇਸਿਕ ਦੱਸਿਆ, ਜਦੋਂ ਤੁਸੀਂ ਇਹ ਵਾਲਾ ਪੂਰਾ ਸ਼ਬਦ ਜਿਹੜਾ ਗਾ ਸਕਦੇ ਜੇ। ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਵੀ ਪਸੰਦ ਆਈ ਹੋਊਗੀ। ਜਿਹੜੇ ਇਸ ਚੈਨਲ ਤੇ ਨਵੇਂ ਜੇ ਉਹਨਾਂ ਨੂੰ ਆਪਾਂ ਦੱਸ ਦਈਏ ਕਿ ਇਸ ਚੈਨਲ ਤੇ ਹਰ ਰੋਜ਼ ਸਵੇਰੇ 9 ਵਜੇ ਤੋਂ 12 ਵਜੇ ਤੋਂ ਪਹਿਲੇ ਪਹਿਲੇ ਨਵੀਂ ਤੋਂ ਨਵੀਂ ਵੀਡੀਓ ਆ ਜਾਂਦੀ ਹੈ, ਜਿਹਦੇ ਵਿੱਚ ਆਪਾਂ ਤੁਹਾਨੂੰ ਧਾਰਮਿਕ ਗੁਰਬਾਣੀ ਦੇ ਸ਼ਬਦ ਜਿਹੜੇ ਉਹ ਪਲੇ ਕਰਨੇ ਜਾਂ ਬੋਲਣੇ ਦੱਸਦੇ ਹਾਂ, ਕਿੱਦਾਂ ਸਿੱਖ ਸਕਦੇ ਤੁਸੀਂ ਬੜੀ ਆਸਾਨੀ ਦੇ ਘੱਟ ਸਮੇਂ ਦੇ ਨਾਲ। ਅਤੇ ਇਹ ਤੋਂ ਇਲਾਵਾ ਆਪਾਂ ਤੁਹਾਨੂੰ ਇਹ ਦੱਸ ਦਈਏ ਵੀ ਪਹਿਲੇ ਤਾਂ ਆਪਾਂ ਜਿਹੜੇ ਸ਼ਬਦ ਸੀ ਉਹ ਆਪਣੇ ਫੇਵਰੇਟ ਹੀ ਬੋਲਦੇ ਸੀ, ਪਰ ਜਿੱਦਾਂ ਜਿੱਦਾਂ ਤੁਹਾਡੇ ਕਮੈਂਟ ਆਉਂਦੇ ਆਪਾਂ ਉਸੇ ਅਕੋਰਡਿੰਗ ਹੀ ਜਿਹੜੇ ਸ਼ਬਦ ਆ ਉਹ ਵੀ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਦੇ ਰਿਹਾ ਕਰੋ ਤੁਹਾਡਾ ਕਿਹੜਾ ਫੇਵਰੇਟ ਸ਼ਬਦ ਆ, ਆਪਾਂ ਉਸੇ ਰਿਗਾਰਡਿੰਗ ਹੀ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜਿਨ੍ਹਾਂ ਨੇ ਇਸ ਵੀਡੀਓ ਨੂੰ ਪੂਰਾ ਵੇਖਿਆ ਜੀ।